ਗਵਾਲੇ ਦੇ ਵਿੱਚ ਹਮ ਪੱਤੀ ਮਸਤਰ ਦੇ ਵਿੱਚ ਸ਼ਰਾਬ ਪੜੀ ਸੀ ਕੋਲ ਪਈ ਸੀ ਅੱਜ ਇੱਕ ਸਿਕਰਟ ਇਨਫੋਰਮੇਸ਼ਨ ਮਿਲੀ ਸੀ थाना ਸਗਰ ਉਹ ਵਿਖੇ ਕਿ ਇੱਕ ਛੁਗੇ ਜਾਂਦਾ ਵਿਖੇ ਕਿਤੇ ਸ਼ਰਾਬ ਲੁਕੋ ਕੇ ਰੱਖੀ ਹੈ ਜਿਸ ਤੇ ਇਮੀਡੀਏਟਲੀ ਰਿਐਕਟ ਕਰਦੇ ਹੋਏ ਨਾਲ ਐਕਸਰਸਾਈਜ਼ ਡਿਪਾਰਟਮੈਂਟ ਨੂੰ ਲੈ ਕੇ ਉਹਨਾਂ ਦੀ ਟੀਮ ਨੂੰ ਨਾਲ ਲੈ ਕੇ ਐਸ ਐਚਓ ਨੇ ਉਸ ਜਗ੍ਹਾ ਨੂੰ ਕਾਰਡਨ ਕੀਤਾ ਅਤੇ ਕਾਰਡਨ ਤੋਂ ਸਰਚ ਤੋਂ ਬਾਅਦ ਇਹ ਪਾਇਆ ਗਿਆ ਕਿ ਉੱਥੇ ਤਕਰੀਬਨ 150 ਤੋਂ ਉਪਤੇ ਲੀਟਰ 1.5 ਤੋਂ 200 ਲੀਟਰ ਸਾਨੂੰ ਜਿਹੜੀ ਐ ਇੱਕ ਅਲਕੋਹਲ ਮਿਲੀ ਐ ਠੀਕ ਐ ਜੋ ਇਮੀਡੀਏਟਲੀ ਅਸੀਂ ਉਹਨੂੰ ਉੱਥੇ ਚੈੱਕ ਕੀਤਾ ਜੋ ਇਹ ਪਾਇਆ ਗਿਆ ਕਿ ਉੱਥੋਂ ਪਿੰਡ ਦੇ ਚਾਰ ਵਿਅਕਤੀਆਂ ਦੇ ਇਹਨੂੰ ਇੱਥੇ ਲਿਆਂਦਾ ਸੀ ਤੇ ਇਹਨੂੰ ਵਿਛਣਾ ਸੀ ਦਿਵਾਲੀ ਦੇ ਦਿਨਾਂ ਦੇ ਵਿੱਚ ਜੋ ਇਮੀਡੀਏਟਲੀ ਉੱਤੇ ਕੇਸ ਰਜਿਸਟਰ ਕੀਤਾ ਗਿਆ ਜਿਹੜੇ ਉਹ ਬੰਦੇ ਅਜੇ ਫਰਾਰ ਨੇ ਉਹਨਾਂ ਦੇ ਲਈ ਵਕਫ ਵਕ ਅਸੀਂ ਰੇਡ ਪਾਰਟੀਆਂ ਬਣਾਤੀਆਂ ਜਿਹਨੋਂ ਕਿ ਇਮੀਡੀਏਟਲੀ ਗ੍ਰਿਫਤਾਰ ਕਰ ਲਿਆ ਜਾਏਗਾ ਕੇਸ ਜਿਹੜਾ ਹੈਗਾ ਰਜਿਸਟਰ ਕਰ ਦਿੱਤਾ ਗਿਆ ਸਰ ਕਿੰਨੇ ਵਿਅਕਤੀਆਂ ਤੇ ਪਰ ਕੇਸ ਦਰਜ ਹੋਇਆ ਇਹ ਚਾਰ ਵਿਅਕਤੀਆਂ ਤੇ ਕੇਸ ਰਜਿਸਟਰ ਕੀਤਾ ਜੀ ਸਰ ਇਹਦੇ ਜਿਹੜਾ ਮ੍ਰਕੀ ਜੀਵਨ ਦੇ ਕੀ ਫਰਕ ਪੈਂਦੇ ਨੇ ਉਦੇ ਵਿੱਚ ਕੋਈ ਇਹ ਇਹ ਆਮਲਕੋਲ ਹੈ ਇਹ ਜਿਹੜਾ ਇਹਨੂੰ ਦੇਖਣ ਤੇ ਇਸ ਤਰ੍ਹਾਂ ਲੱਗਦਾ ਜਿਹੜਾ ਹਜੇ ਅਸੀਂ ਇਹਦੇ ਚੋਂ ਸੈਂਪਲ ਲਏ ਆ ਉਹਦੀ ਟੈਸਟ ਰਿਪੋਰਟ ਸਾਡੇ ਕੋਲ 1-2 ਦਿਨਾਂ ਚ ਆ ਜਾਏਗੀ ਦੇਖਣ ਤੇ ਇਹ ਜਿਹੜਾ ਇਹਨੂੰ ਐਕਸਟਰਾ ਨਿਊਟਰਲ ਅਲਕੋਹਲ ਕਹਿੰਦੇ ਆ ਜਿਹਦੇ ਤੋਂ ਸ਼ਰਾਬ ਬਣਦੀ ਹੈ ਬੇਸਿਕਲੀ ਪੀਣਯੋਗ ਸ਼ਰਾਬ ਹੁੰਦੀ ਹੈ ਇਹਨੂੰ ਪਬਲਿਕ ਨੂੰ ਇਹਦੇ ਚ ਪੈਨਿਕ ਕਰਨ ਦੀ ਲੋੜ ਨਹੀਂ ਹੈ ਉਹ ਸਾਰੀ ਸ਼ਰਾਬ ਪੁਲਿਸ ਡਿਪਾਰਟਮੈਂਟ ਤੇ ਐਕਸਾਈਜ਼ ਨੇ ਮਿਲ ਕੇ ਉਹਨੂੰ ਜਬਤ ਕਰ ਲਿਆ ਔਰ ਪਰਚਾ ਦਰਜ ਹੋ ਗਿਆ ਹੈ ਤੇ ਇਸ ਤਰ੍ਹਾਂ ਦੀ ਇਹ ਜਿਹੜੀ ਵੈਸੇ ਪੀਣਯੋਗ ਸ਼ਰਾਬ ਹੈ ਪਰ ਇਹਦੀ ਕਨਸੈਂਟ੍ਰੇਸ਼ਨ ਜ਼ਿਆਦਾ ਹੁੰਦੀ ਹੈ ਡਿਗਰੀ ਜ਼ਿਆਦਾ ਹੁੰਦੀ ਹੈ ਇਸ ਕਰਕੇ ਨਹੀਂ ਪੀਣੀ ਚਾਹੀਦੀ ਸੋ ਸਾਡੀ ਪਬਲਿਕ ਨੂੰ ਪਰਜੋਰ ਅਪੀਲ ਹੈ ਕਿ ਉਹ ਜੇਕਰ ਕਿਸੇ ਵੀ ਅਜਿਹੇ ਵਿਅਕਤੀ ਕੋਲੋਂ ਸ਼ਰਾਬ ਲੈਂਦੇ ਹੈ ਉਸ ਨੂੰ ਬਿਲਕੁਲ ਨਾ ਪੀਣ ਤੇ ਇਹ ਆਮ ਸ਼ਰਾਬ ਦੇ ਠੇਕੇ ਤੋਂ ਲੈ ਕੇ ਸ਼ਰਾਬ ਸਰ ਉਸ ਦਿਨੀ ਅੰਮ੍ਰਿਤਸਰ ਦੇ ਵਿੱਚ ਸ਼ਰਾਬ ਪੀਣਾ ਕਈ ਮੋਟੋ ਹਿਆਨੇ ਅੱਜ ਪ੍ਰੋਪਰ ਪੁਲਸ ਹਾਵ ਵੱਲੋਂ ਪੁਲਸ ਹਾਵ ਵੱਲੋਂ ਵੱਡੀ ਕੰਮ ਜਮੀ ਹਦੀ ਹੈ ਵੀ ਜੋ ਸ਼ਰਾਬ ਬਣੀ ਗਈ ਹੈ ਕੋਲ ਪ੍ਰਾਪਤ ਕੀਤੀ ਗਈ ਹੈ ਕੀ ਕੰਮ ਨਹੀਂ ਉਹ ਇਹ ਅੰਮ੍ਰਿਤਸਰ ਵਾਲਾ ਕੇਸ ਤਾਂ ਨਹੀਂ ਜਾ ਰਿਹਾ ਬਿਕੋਜ਼ ਇਹ ਸ਼ਰਾਬ ਜਿਹੜੀ ਹੈ ਐਕਸਟਰਾ ਨਿਊਟਰਲ ਅਲਕੋਹਲ ਹੈ ਉਹ ਮੈਥਨੋਲ ਸੀ ਜਿਹੜੀ ਅੰਮ੍ਰਿਤਸਰ ਦੇ ਵਿੱਚ ਟ੍ਰੈਜੇਡੀ ਹੋਈ ਸੀ ਉਹ ਮੈਥਨੋਲ ਸੀ ਮੈਥਨੋਲ ਇਹ ਤਾਂ ਇੱਕ ਤਰ੍ਹਾਂ ਦੀ ਸ਼ਰਾਬ ਹੈ ਜਿਹਨੂੰ ਇਮੀਜ ਕੀਤੀ ਜਿਹੜੀ ਚੀਜ਼ ਸਰ ਪੜੀ ਗਈ ਹੈ ਸਰ ਉਹਦੇ ਵਿੱਚ ਔਰ ਉਹਦੇ ਵਿੱਚ ਅੰਤਰ ਕੀ ਹੈ ਜੀ ਕਿੰਨਾ ਕੰਮ ਅੰਤਰ ਹੈ ਜੀ ਉਹਦੇ ਵਿੱਚ ਨਹੀਂ ਉਹ ਇੰਡਸਟਰੀਅਲ ਪ੍ਰੋਡਕਟ ਹੈ ਮੈਥਨੋਲ ਇਹ ਡਿਸਟਿਲਰੀ ਪ੍ਰੋਡਕਟਸ ਹੁੰਦੇ ਆ ਜਾਂ ਜਿਹੜੀ ਜਿਹੜੀ ਸ਼ਰਾਬ ਦੇ ਆਮ ਡਿਸਟਿਲੇਸ਼ਨ ਨੂੰ ਮਿਲਦੀ ਹੈ ਦੋਨਾਂ 'ਚ ਬਹੁਤ ਫਰਕ ਹੈ ਕੈਮੀਕਲ ਕੰਪੋਜੀਸ਼ਨ ਦਾ ਕਾਫੀ ਫਰਕ ਹੈ